ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਤੁਹਾਨੂੰ ਇੱਕ ਸਭ ਤੋਂ ਜਿਹੜਾ ਵੱਡੀ ਖਬਰ ਆ ਤੇ ਉਹ ਤੁਹਾਨੂੰ ਸੁਣਾਉਣ ਲੱਗੇ ਹਾਂ। ਤੁਸੀਂ ਵੀਡੀਓ ਸਕਿੱਪ ਨਹੀਂ ਕਰਨਾ, ਪੂਰੀ ਵੀਡੀਓ ਨੂੰ ਦੇਖਣਾ ਗਾ। ਜਿਹੜਾ ਕਿ ਮੁੰਬਈ ਪੁਲਿਸ ਵੱਲੋਂ ਕਰੀਬ 350 ਪੰਨਿਆਂ ਦੀ ਜਿਹੜੀ ਰਿਪੋਰਟ ਆ, ਉਹ ਕੋਰਟ ਦੇ ਵਿੱਚ ਦਾਇਰ ਕਰ ਦਿੱਤੀ ਤੇ ਦਾਇਰ ਕਰਨ ਤੋਂ ਬਾਅਦ ਜਿਹੜੇ ਲੈਰਿੰਸ ਬਿਸ਼ਨੋਈ ਦੇ ਗੈਂਗ ਸੀ, ਸਾਥੀ ਸੀ, ਜਿਨ੍ਹਾਂ ਨੇ salmankhan ਤੇ ਹਮਲਾ ਕੀਤਾ ਸੀ, ਉਹਨਾਂ ਤੋਂ ਪੁੱਛ ਗਿੱਛ ਦੌਰਾਨ ਜਿਹੜੇ ਨੇ ਉਹ ਵੱਡੇ ਖੁਲਾਸੇ ਹੋਏ ਨੇ। ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਕਿ ਉਹਨਾਂ ਖੁਲਾਸਿਆਂ ਨੇ ਜਿਹੜੀ ਇੱਕ ਤਹਿਲਕਾ ਮਚਾ ਦਿੱਤੀ। ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਕੀਤਾ, ਉਸ ਤਰ੍ਹਾਂ ਹੀ ਜਿਹੜਾ ਹੈਗਾ salmankhan ਦਾ ਜਿਹੜਾ ਕਤਲ ਕਰਨਾ ਸੀ। salmankhan ਦੇ ਜਿਹੜੇ ਘਰ ਦੇ ਬਾਹਰ ਜਿਹੜੀ ਫਾਇਰਿੰਗ ਹੁੰਦੀ ਆ, ਉਸ ਤੋਂ ਬਾਅਦ ਜਿਹੜੀ ਮੁੰਬਈ ਪੁਲਿਸ ਆ, ਉਹ ਦੋ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਜਿਹੜਾ ਪਕੜਿਆ ਜਾਂਦਾ ਤੇ ਉਹਨਾਂ ਵੱਲੋਂ ਜਿਹੜੇ ਹੁਣ ਖੁਲਾਸੇ ਹੋਏ ਨੇ, ਜਦੋਂ ਕੋਰਟ ਦੇ ਵਿੱਚ ਦਾਇਰ ਕੀਤੀ ਜਿਹੜੀ ਫਾਈਲ ਆ, ਉਹਦੇ ਵਿੱਚ ਮੰਨਿਆ ਉਹਨਾਂ ਨੇ ਕਿ ਅਸੀਂ ਜਿਹੜੀ salmankhan ਦੀ ਜਿਹੜੀ ਰੇਕੀ ਸੀ, 50-60 ਬੰਦੇ ਰੇਕੀ ਕਰ ਰਹੇ ਸੀ ਤੇ ਜਿਹੜਾ ਅਸਲਾ ਸੀ ਉਹ ਸਾਰਾ ਪਾਕਿਸਤਾਨ ਤੋਂ ਮੰਗਵਾਇਆ ਗਿਆ ਸੀ ਤੇ ਸਿਰਫ ਉਹਨੂੰ ਇੱਕ ਇਹੋ ਜਿਹੀ ਪਲੈਨਿੰਗ ਬਣਾ ਰਹੇ ਸੀ ਕਿ ਉਹਨੂੰ ਮਾਰਨ ਦੀ ਜਿਹੜੀ ਲਗਭਗ ਜਿਹੜੀ ਸਾਰੀ ਸਕੀਮ ਆ ਉਹਨਾਂ ਦੀ ਸਿਰੇ ਚੜ੍ਹਨ ਵਾਲੀ ਸੀ। ਪਰ ਉਸ ਤੋਂ ਪਹਿਲਾਂ ਹੀ ਜਿਹੜੇ ਦੋ ਸਾਥੀ ਨੇ ਜਿਹੜੇ ਬਿਸ਼ਨੋਈ ਦੇ, ਲੈਰਿੰਸ ਬਿਸ਼ਨੋਈ ਦੇ, ਉਹ ਫੜੇ ਗਏ। ਫੜਨ ਤੋਂ ਬਾਅਦ ਜਿਹੜਾ ਸਭ ਤੋਂ ਜਿਹੜਾ ਕਹਿ ਦਈਏ ਕਿ ਉਹਨਾਂ ਨੇ ਜਿਹੜੇ ਖੁਲਾਸੇ ਕੀਤੇ ਨੇ, ਸਾਰਾ ਕੁਛ ਉਹ ਮੰਨ ਚੁੱਕੇ ਨੇ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ, ਉਹਦੀ ਰੇਕੀ ਕੀਤੀ ਗਈ, ਇਸ ਤਰ੍ਹਾਂ ਹੀ ਜਿਹੜੀ salmankhan ਦੀ ਰੇਕੀ ਕਰ ਰਹੇ ਸੀ। ਦੇਖੋ ਤੁਸੀਂ, 50-60 ਬੰਦੇ ਮੁੰਬਈ ਦੇ ਵਿੱਚ ਤੇ ਜਿਹੜਾ ਕਿ ਉਹਨੂੰ ਮਾਰਨਾ ਸੀ। salmankhan ਦੇ ਜਿਹੜਾ ਘਰ ਦੇ ਵਿੱਚ ਜਿਹੜੀ ਫਾਇਰਿੰਗ ਹੋਈ ਸੀ, ਉਹਨੂੰ ਵੀ ਲੈ ਕੇ ਜਿਹੜਾ ਵੱਡਾ ਹੁਣ ਖੁਲਾਸਾ ਹੋਇਆ। ਹੁਣ ਇੱਥੇ ਇੱਕ ਗੱਲ ਜਿਹੜੀ ਬੜੀ ਧਿਆਨ ਦੇ ਨਾਲ ਸੋਚਣ ਵਾਲੀ ਆ।
ਜਿਸ ਤਰ੍ਹਾਂ ਕਿ ਪਿਛਲੇ ਦਿਨੀਂ ਆਪਾਂ ਦੇਖਿਆ ਕਿ ਲੈਰਿੰਸ ਬਿਸ਼ਨੋਈ ਦੀ ਇੱਕ ਵੀਡੀਓ ਕਾਲ ਜਾਂਦੀ ਆ। ਉਹ ਕਿਹਨੂੰ ਜਾਂਦੀ ਆ? ਪਾਕਿਸਤਾਨ ਦੇ ਬੈਠਾ ਇੱਕ ਛੋਟੀ ਜਿਹੀ ਉਮਰ ਦਾ ਨੌਜਵਾਨ ਆ। ਤੁਸੀਂ ਉਹਦੀ ਵੀਡੀਓ ਵੀ ਦੇਖੀਆਂ ਹੋਣਗੀਆਂ, ਇੰਸਟਾਗ੍ਰਾਮ ਤੇ ਉਹਦੀ ਕੋਈ ਆਈਡੀ ਆ, ਉਹਦੇ ਵਿੱਚ ਦੇਖਿਆ ਜਾ ਰਿਹਾ ਕਿ ਉਹਦੇ ਮਗਰ ਕਰੀਬ 50-60 ਗੱਡੀਆਂ ਘੁੰਮਦੀਆਂ ਨੇ ਅਸਲਾ ਲੈ ਕੇ, ਤੇ ਉਹ ਜਿਹੜਾ ਅਸਲਾ ਗਾ ਉਹਦੇ ਕੋਲੇ ਢੇਰਾਂ ਦੇ ਢੇਰ ਪਏ ਨੇ। ਉਹ ਨੌਜਵਾਨ ਜਿਹੜਾ ਗਾ, ਅਸਲਾ ਜਿਹੜਾ ਉਹਦੇ ਕੋਲੇ ਆ, ਇਹੋ ਜਿਹੀਆਂ ਰਾਫਲਾਂ ਤਾਂ ਸ਼ਾਇਦ ਆਪਣੇ ਪੰਜਾਬ ਪੁਲਿਸ ਦੇ ਕੋਲੇ ਨਹੀਂ ਹੋਣਗੀਆਂ ਜਿਹੜਾ ਅਸਲਾ ਉਹਦੇ ਕੋਲੇ ਆ। ਕਰੀਬ 50-60 ਗੱਡੀਆਂ ਦੱਸਿਆ ਜਾ ਰਿਹਾ ਕਿ ਉਹਦੇ ਮਗਰ ਜਿਹੜਾ ਉਹ ਜਦੋਂ ਜਾਂਦਾ ਗਾ ਤੇ ਉਦੋਂ ਘੁੰਮਦੀਆਂ ਨੇ ਗੱਡੀਆਂ ਪਾਕਿਸਤਾਨ ਦੇ ਵਿੱਚ। ਉਸ ਜਿਹੜਾ ਨੌਜਵਾਨ ਦੀਆਂ ਜਿਹੜੀਆਂ ਵੀਡੀਓ ਤੁਸੀਂ ਇੰਸਟਾਗ੍ਰਾਮ ਤੇ ਵੇਖੀਆਂ ਹੋਣਗੀਆਂ, ਤੇ ਉਹ ਜਿਹੜਾ ਨੌਜਵਾਨ ਆ ਪਾਕਿਸਤਾਨ ਦੇ ਵਿੱਚ ਬੈਠਾ ਤੇ ਉਹਦੇ ਕੋਲੇ ਸ਼ੇਰ ਤੋਂ ਲੈ ਕੇ ਹੋਰ ਜਾਨਵਰ ਵੀ ਰੱਖੇ ਹੋਏ ਨੇ। ਹੁਣ ਕਹਿਣ ਦਾ ਭਾਵ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਬੈਠਾ ਨੌਜਵਾਨ, ਜਿਹਦੇ ਕੋਲੇ ਆਪਣਾ ਹਥਿਆਰਾਂ ਦਾ ਐਡਾ ਵੱਡਾ ਖੇਪ ਆ, ਤਾਂ ਗੋਲਡੀ ਆਪਣਾ, ਸੌਰੀ, ਲੈਰਿੰਸ ਬਿਸ਼ਨੋਈ ਨੇ ਉਹਦੇ ਨਾਲ ਜਿਹੜੀ ਵੀਡੀਓ ਕਾਲ ਕੀਤੀ ਸੀ ਫੋਨ ਤੇ। ਇਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਜਿਹੜੇ ਲੰਬੇ ਸਮੇਂ ਤੋਂ ਇਸ ਵੀਡੀਓ ਨੂੰ ਲੈ ਕੇ ਜਿਹੜਾ ਸਵਾਲ ਚੁੱਕਦਾ ਆ ਰਿਹਾ, ਪਰ ਅੱਜ ਸਾਰਾ ਜਿਹੜਾ ਪਰਦਾ ਸੀ ਉਹ ਉੱਠ ਖੜਿਆ। ਵੈਸੇ ਤਾਂ ਪਹਿਲਾਂ ਤੋਂ ਹੀ ਜਿਹੜਾ ਆ ਗਿਆ ਆਪਣਾ ਲੈਰਿੰਸ ਬਿਸ਼ਨੋਈ, ਗੋਲਡੀ ਬਰਾੜ ਇਹਨਾਂ ਗੱਲਾਂ ਨੂੰ ਮੰਨ ਚੁੱਕਿਆ ਕਿ ਅਸੀਂ ਸਿੱਧੂ ਮੂਸੇਵਾਲੇ ਨੂੰ ਇਹਨਾਂ ਇਹਨਾਂ ਕਾਰਨਾਂ ਕਰਕੇ ਜਿਹੜਾ ਮਾਰਿਆ ਗਿਆ ਗਾ। ਪਰ ਹੁਣ ਸਭ ਤੋਂ ਵੱਡਾ ਜਿਹੜਾ ਖੁਲਾਸਾ ਇਸ ਵੇਲੇ ਕਿ ਜਿਹੜਾ ਲੈਰਿੰਸ ਬਿਸ਼ਨੋਈ ਦੇ ਬੰਦੇ ਨੇ, ਕਰੀਬ 50-60 ਜਣੇ ਨੇ ਜਿਹੜੇ ਰੇਕੀ ਕਰ ਰਹੇ ਸੀ salmankhan ਦੀ, ਸਿਰਫ ਇੱਕ ਹਿਰਨ ਮਾਰਨ ਦੇ ਪਿੱਛੇ ਜਿਹੜਾ ਉਹ ਸਜ਼ਾ ਵੀ ਕੱਟ ਕੇ ਆਇਆ ਕੋਰਟ ਦੇ ਵਿੱਚ 4-5 ਸਾਲ। ਪਰ ਸਜ਼ਾ ਕੱਟਣ ਤੋਂ ਬਾਅਦ ਵੀ ਦੇਖੋ, ਹਿਰਨ ਦੇ ਮਾਮਲੇ ਦੇ ਵਿੱਚ ਲੈਰਿੰਸ ਬਿਸ਼ਨੋਈ ਕਈ ਵਾਰੀ ਕਹਿ ਰਿਹਾ ਕਿ ਉਹ ਜਾ ਕੇ ਜਿੱਥੇ ਕੋਈ ਮੰਦਰ ਆ ਉਹਨਾਂ ਦਾ ਜਾਂ ਕੋਈ ਹੋਰ ਧਾਰਮਿਕ ਸਥਾਨ ਆ, ਵੀ ਉੱਥੇ ਜਾ ਕੇ salmankhan ਮਾਫੀ ਮੰਗੇ, ਜੇਕਰ ਮਾਫੀ ਨਹੀਂ ਮੰਗਦਾ ਤਾਂ ਉਹਨੂੰ ਮਾਰਿਆ ਜਾਵੇਗਾ। ਇਸ ਗੱਲ ਨੂੰ ਹੁਣ ਜਿਹੜਾ ਹੈਗਾ ਮੁੰਬਈ ਪੁਲਿਸ ਨੇ ਕਰੜੇ ਹੱਥੀਂ ਲੈਂਦੇ ਆ ਤੇ ਚੌਕਸ ਹੋਈ ਆ ਪੁਲਿਸ, ਤੇ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਦਾਖਲ ਕੀਤੀ ਆ, ਉਹਦੇ ਵਿੱਚ ਜਿਹੜਾ ਸਭ ਕੁਛ ਜਿਹੜਾ ਵੱਡੇ ਖੁਲਾਸੇ ਹੋਏ ਨੇ। ਇਸ ਵੀਡੀਓ ਨਾਲ ਬਣੇ ਰਹੋ ਤੇ ਅੱਗੇ ਤੁਸੀਂ ਕਮੈਂਟਾਂ ਰਾਹੀਂ ਦੱਸਣਾ ਕਿ ਜਿਹੜਾ ਇਹ ਦੇਸ਼ ਆ, ਭਾਰਤ ਦੇਸ਼ ਆਪਣਾ ਜਾਂ ਹਰਿਆਣਾ ਗਾ, ਉਹਦੇ ਛੋਟੇ ਛੋਟੇ ਰਾਜ ਨੇ, ਸੂਬਾ ਗਾ, ਪੰਜਾਬ ਹੋ ਗਿਆ, ਜਿੱਥੋਂ ਇੱਥੋਂ ਦੇਖੋ ਕਿ ਪਾਕਿਸਤਾਨ ਤੋਂ ਕਿਸ ਤਰ੍ਹਾਂ ਜਿਹੜਾ ਅਸਲਾ ਉਹ ਕਿਸ ਤਰ੍ਹਾਂ ਆਉਂਦਾ ਗਾ, ਜਾਂ ਇਹਨਾਂ ਬੰਦਿਆਂ ਦੀ ਜਿਹੜੀ ਲੈਰਿੰਸ ਬਿਸ਼ਨੋਈ ਹੋ ਗਏ, ਕਿੱਡੀ ਵੱਡੀ ਪਹੁੰਚ ਆ, ਦੋਵੇਂ ਮੁਲਕਾਂ ਦੀ ਸਰਕਾਰਾਂ ਨੂੰ ਪਤਾ ਨਹੀਂ ਲੱਗ ਰਿਹਾ, ਇਹਨਾਂ ਦੇ ਏਜੰਸੀਆਂ ਨੂੰ ਪਤਾ ਨਹੀਂ ਲੱਗ ਰਿਹਾ। ਜੇ ਪਤਾ ਲੱਗ ਰਿਹਾ ਤਾਂ ਕਿਉਂ ਛੁਪਾਇਆ ਜਾ ਰਿਹਾ ਇਹ ਸਾਰਾ ਕੁਛ? ਹੁਣ ਤੁਸੀਂ ਦੇਖ ਲਓ, ਇੱਥੇ ਕੀੜੀ ਨਹੀਂ ਫਰਕਦੀ ਜੇ ਕੋਈ ਇੱਧਰ ਉੱਧਰ ਮੁਲਕ ਦੇ ਵਿੱਚ ਬੰਦਾ ਜਾਂਦਾ, ਪਰ ਜਿਹੜੇ ਐਡੇ ਐਡੇ ਹਥਿਆਰ ਆਉਂਦੇ ਨੇ ਜਾਂ ਸਿੱਧੀਆਂ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਸਰਕਾਰਾਂ ਇਸ ਗੱਲ ਤੋਂ ਆਪਾਂ ਕਹਿ ਦਈਏ ਕਿਤੇ ਨਾ ਕਿਤੇ ਫੇਲ ਜਾਪਦੀਆਂ ਨੇ, ਕਿਉਂਕਿ ਜਿਹੜੇ ਐਡੇ ਵੱਡੇ ਗੈਂਗਸਟਰ ਬੈਠੇ ਨੇ ਸਰੇਆਮ, ਜਿਹੜੇ ਸਰਕਾਰਾਂ ਦਾ ਡਰ ਨਹੀਂ ਕਿਸੇ ਨੂੰ, ਨਾ ਸੈਂਟਰ ਸਰਕਾਰ ਦਾ, ਨਾ ਪੰਜਾਬ ਸਰਕਾਰ ਦਾ, ਨਾ ਹਰਿਆਣੇ ਦਾ, ਨਾ ਕਿਸੇ ਹੋਰ ਸਟੇਟ ਦਾ। ਤੇ ਜਿਹੜਾ ਤੁਸੀਂ ਦੇਖੋ ਮੁੰਬਈ ਦੇ ਵਿੱਚ ਐਡਾ ਵੱਡਾ ਪਲੈਨਿੰਗ ਬਣਾਉਣਾ, ਰੇਕੀ ਕਰਨੀ 50-60 ਬੰਦਿਆਂ ਨੇ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ, ਤੇ ਸਿੱਧੀਆਂ ਜਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ, ਇਹ ਕਿੱਧਰ ਇਸ਼ਾਰਾ ਹੁੰਦਾ ਹੈਗਾ? ਤੁਸੀਂ ਕਮੈਂਟ ਕਰਕੇ ਆਪਣੇ ਜ਼ਰੂਰ ਦੱਸਣਾ ਵੀਡੀਓ ਤੁਹਾਨੂੰ ਜਿਹੜਾ ਕਿ ਇਹ ਜਿਹੜਾ ਸਾਰਾ ਕੁਛ ਕਿਹਦੀ ਮਿਲੀ ਭੁਗਤ ਹੋ ਸਕਦੀ ਹੈ, ਜਿਹੜਾ ਲੈਰਿੰਸ ਬਿਸ਼ਨੋਈ ਦੇ ਪਿੱਛੇ ਜਾਂ ਗੋਲਡੀ ਬਰਾੜ ਦੇ ਪਿੱਛੇ ਕਿੰਨਾ ਕਿੰਨਾ ਲੋਕਾਂ ਦਾ ਹੱਥ ਹੋ ਸਕਦਾ, ਕਿਸ ਸਰਕਾਰ ਦਾ, ਏਜੰਸੀ ਦਾ ਹੱਥ ਹੋ ਸਕਦਾ। ਇਹ ਇਸ ਵੇਲੇ ਦੀ ਸਭ ਤੋਂ ਵੱਡੀ ਤੇ ਇੱਕ ਅਹਿਮ ਖਬਰ ਅਤੇ ਅਹਿਮ ਜਾਣਕਾਰੀ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਲਿਖਣਾ ਨਾ ਭੁੱਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।